ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਗਿਆਰਾਂ ਸਾਲਾ ਲੜਕੀ ਨੂੰ ਇੱਕ ਨੌਜਵਾਨ ਦੇ ਵੱਲੋਂ ਵਰਗਲਾ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਚਾਰ ਘੰਟਿਆਂ ਦੇ ਅੰਦਰ ਅੰਦਰ ਹੀ ਲੜਕੀ ਦੀ ਭਾਲ ਕਰਕੇ ਉਸ ਨੂੰ ਮਾਪਿਆਂ ਦੇ ਹਵਾਲੇ ਕੀਤਾ ਗਿਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰਨ, ਤਸਵੀਰਾਂ ਵੇਖ ਸਕਦੇ ਹੋ। ਮਾਪਿਆਂ ਦੀ ਲਾਡਲੀ ਧੀ ਸੀ, ਜਿਸ ਦੀ ਪੁਲਿਸ ਦੇ ਵੱਲੋਂ ਭਾਲ ਕਰਕੇ ਮਾਪਿਆਂ ਦੇ ਹਵਾਲੇ ਕੀਤੀ ਗਈ ਹੈ। ਤਾਂ ਉੱਥੇ ਹੀ ਪਰਿਵਾਰ ਦੇ ਵੱਲੋਂ ਪੁਲਿਸ ਦਾ ਧੰਨਵਾਦ ਕੀਤਾ ਗਿਆ। ਤਾਂ ਦੱਸ ਦਈਏ ਕਿ ਨੌਜਵਾਨ ਦੇ ਵੱਲੋਂ ਪਹਿਲਾਂ ਗਿਆਰਾਂ ਸਾਲਾ ਲੜਕੀ ਦੇ ਨਾਲ ਦੋਸਤੀ ਕੀਤੀ ਗਈ ਸੀ ਔਰ ਇਸ ਤੋਂ ਬਾਅਦ ਉਸ ਨੂੰ ਮਿਲਣ ਦੇ ਲਈ ਅੰਮ੍ਰਿਤਸਰ ਦੇ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਕੋਲ ਬੁਲਾਉਂਦਾ ਹੈ, ਜਿਸ ਤੋਂ ਬਾਅਦ ਲੜਕੀ ਨੂੰ ਲੈ ਕੇ ਨੌਜਵਾਨ ਸ਼੍ਰੀ ਦਰਬਾਰ ਸਾਹਿਬ ਦੇ ਕੋਲ ਚਲਾ ਜਾਂਦਾ ਹੈ, ਜਿਸ ਤੋਂ ਬਾਅਦ ਮੌਕੇ ਤੋਂ ਨੌਜਵਾਨ ਲੜਕੀ ਦਾ ਫੋਨ ਲੈ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਅਚਾਨਕ ਲੜਕੀ ਦੇ ਘਰੋਂ ਜਾਣ ਦੇ ਕਾਰਨ ਘਰਦਿਆਂ ਦੇ ਵੱਲੋਂ ਲਗਾਤਾਰ ਹੀ ਲੜਕੀ ਦੀ ਭਾਲ ਕੀਤੀ ਜਾ ਰਹੀ ਸੀ, ਜਿਸ ਦੀ ਸੂਚਨਾ ਉਹਨਾਂ ਦੇ ਵੱਲੋਂ ਪੁਲਿਸ ਨੂੰ ਵੀ ਦਿੱਤੀ ਗਈ ਸੀ। ਤਾਂ ਪੁਲਿਸ ਦੇ ਵੱਲੋਂ ਲਗਾਤਾਰ ਹੀ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਸੀ। ਤਾਂ ਫਿਰ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਚਾਰ ਘੰਟਿਆਂ ਦੇ ਅੰਦਰ ਅੰਦਰ ਹੀ ਲੜਕੀ ਦੀ ਭਾਲ ਕਰਕੇ ਉਸ ਨੂੰ ਮਾਪਿਆਂ ਦੇ ਹਵਾਲੇ ਕਰ ਦਿੱਤਾ। ਤਾਂ ਹੁਣ ਪੁਲਿਸ ਦੇ ਵੱਲੋਂ ਉਸ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ, ਜਿਸ ਦੇ ਵੱਲੋਂ ਲੜਕੀ ਨੂੰ ਵਰਗਲਾ ਕੇ ਬੁਲਾਇਆ ਗਿਆ ਸੀ ਔਰ ਲੜਕੀ ਦਾ ਫੋਨ ਲੈ ਕੇ ਉਹ ਫਰਾਰ ਹੋ ਗਿਆ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਲੜਕੀ ਦੇ ਗ੍ਰਿਫਤਾਰੀ ਤੋਂ ਬਾਅਦ ਹੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ। ਤਾਂ ਲੜਕੇ ਦੇ ਵੱਲੋਂ ਲੜਕੀ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਜਾਂ ਉਸ ਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਇਹ ਤਾਂ ਫਿਲਹਾਲ ਨੌਜਵਾਨ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਪਤਾ ਚੱਲੇਗਾ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਮੈਂ ਪੁਲਿਸ ਦੀ ਕਾਰਵਾਈ ਤੋਂ ਇੰਨੀ ਖੁਸ਼ ਹਾਂ ਕਿ ਇਹਨਾਂ ਦਾ ਜਿੰਨਾ ਵੀ thanks ਕਰਾਂ, ਉਨਾ ਹੀ ਘੱਟ ਹੈ। ਇਹਨਾਂ ਨੇ ਪੂਰਾ ਟਾਈਮ ਕੱਲ੍ਹ ਸਾਡੇ ਨਾਲ ਪੂਰੀ ਸਪੋਰਟ ਕੀਤੀ ਔਰ ਇੱਕ ਕੁੜੀ ਨੂੰ ਲੈ ਕੇ ਇਹਨਾਂ ਨੇ ਸਾਡੇ ਨਾਲ ਜੋ ਵੀ ਸਹਿਯੋਗ ਦਿੱਤਾ। ਵਾਹਿਗੁਰੂ ਇਹਨਾਂ ਨੂੰ ਵੱਧ ਵੱਧ ਤੋਂ ਵੱਧ ਤਰੱਕੀ ਦੇਵੇ।
ਜੀ, ਕੱਲ੍ਹ ਮਿਤੀ ਇੱਕ ਜੁਲਾਈ ਦੋ ਹਜ਼ਾਰ ਪੱਚੀ ਸਾਨੂੰ ਅ, ਤਕਰੀਬਨ ਤਿੰਨ ਵਜੇ ਇੱਕ ਦਰਖਾਸਤ ਮੌਸੂਲ ਹੋਈ ਸੀ, ਜਿਸ ਵਿੱਚ ਸਾਨੂੰ ਇਹ ਇਤਲਾਹ ਦਿੱਤੀ ਗਈ ਸੀ ਕਿ ਇੱਕ ਮਾਈਨਰ ਗਰਲ, ਜਿਸ ਦੀ ਉਮਰ ਅ, ਗਿਆਰਾਂ ਸਾਲ ਤੇ ਪੰਜ ਮਹੀਨੇ ਸੀਗੀ, ਉਹ ਆਪਣੇ ਘਰ ਤੋਂ ਮਿਸਿੰਗ ਹੈਗੀ ਹੈ। ਤੇ ਇਸ ਚੀਜ਼ ਨੂੰ ਬੜੀ ਹੀ ਗੰਭੀਰਤਾ ਨਾਲ ਲਿਆ ਗਿਆ ਤੇ ਸੀਪੀ ਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨਾਲ ਜਦੋਂ ਇਸ ਚੀਜ਼ ਨੂੰ ਡਿਸਕਸ ਕੀਤਾ ਗਿਆ ਤੇ ਉਹਨਾਂ ਨੇ ਫੌਰਨ ਹੀ ਇਸ ਤੇ ਐਕਸ਼ਨ ਲੈਣ ਨੂੰ ਕਿਹਾ ਗਿਆ, ਜਿਸ ਤੇ ਕੰਮ ਕਰਦੇ ਹੋਏ ਸਾਡੇ ਜਿਹੜੇ ਐਸਐਚਓ ਡਿਵੀਜ਼ਨ ਬੀ ਹੈਗੇ ਆ, ਇੰਸਪੈਕਟਰ ਸਰਮੇਲ ਸਿੰਘ, ਇਹਨਾਂ ਨੇ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਤੇ ਟੈਕਨੀਕਲ ਆਧਾਰ ਤੇ ਉੱਪਰ ਵਰਕ ਕਰਦੇ ਹੋਏ ਆਪਾਂ ਜਿਹੜੀ ਲੜਕੀ ਸੀਗੀ, ਜਿਹੜੀ ਮਾਈਨਰ ਸੀਗੀ, ਉਸ ਨੂੰ ਚਾਰ ਘੰਟੇ ਦੇ ਅੰਦਰ ਅੰਦਰ ਰਿਕਵਰ ਕਰ ਦਿੱਤਾ ਗਿਆ। ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਹੁਣ ਜਿਹੜੀ ਕੰਪਲੇਂਟ ਹੈਗੀ ਹੈ, ਸਾਨੂੰ ਅ, ਉਹਨਾਂ ਦੇ ਅ, ਜਿਹੜੇ ਪੇਰੈਂਟਸ ਹੈਗੇ ਆ, ਗਾਰਡੀਅਨਸ ਹੈਗੇ ਆ, ਉਹਨਾਂ ਵੱਲੋਂ ਮਿਲ ਗਈ ਹੈ ਤੇ ਆਪਾਂ ਉਸ ਤੇ ਕਾਰਵਾਈ ਕਰਦੇ ਹੋਏ ਹੁਣ ਪਰਚਾ ਦਰਜ ਕਰ ਰਹੇ ਹਾਂ। Thank you.
Sir, ਲੜਕੀ ਕਿੱਥੋਂ ਦੀ ਰਹਿਣ ਵਾਲੀ ਸੀ?
ਜੀ, ਲੜਕੀ ਜਿਹੜੀ ਹੈਗੀ ਹੈ ਸੌ ਫੁੱਟੀ ਰੋਡ ਦੀ ਹੈਗੀ ਹੈ। ਮਾਈਨਰ ਹੋਣ ਕਰਕੇ ਆਪਾਂ ਇਹਦੀ ਹੋਰ ਡਿਟੇਲ ਆਪ ਜੀ ਨੂੰ ਸ਼ੇਅਰ ਨਹੀਂ ਕਰ ਸਕਦੇ।
ਤੇ ਲੜਕਾ ਸਰ ਅੰਮ੍ਰਿਤਸਰ ਦਾ ਹੀ ਸੀ?
ਲੜਕਾ ਜੀ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਆ। ਇਹ ਇਹਨੂੰ ਅ, ਜਿਹੜਾ ਹੈਗਾ ਆ, ਪਹਿਲਾਂ ਇਹਦੇ ਨਾਲ ਇਹਦੀ ਦੋਸਤੀ ਹੋਈ ਸੀਗੀ। ਦੋਸਤੀ ਹੋਣ ਤੋਂ ਬਾਅਦ ਇਹਨੂੰ ਇਹਨੇ ਮਿਲਣ ਦਾ ਟਾਈਮ ਦਿੱਤਾ ਸੀ ਕੱਲ੍ਹ ਦਾ ਕਿ ਸ਼ਹੀਦਾਂ ਸਾਹਿਬ ਆਪਾਂ ਮਿਲਾਂਗੇ, ਤੇ ਜਿਸ ਨੂੰ because ਇਹ ਲੜਕੀ ਥੋੜ੍ਹੀ ਜਿਹੀ ਮਤਲਬ ਅ, ਬਚਪਨਾ ਹੈਗਾ ਆ ਤੇ ਇਹ ਉਹਦੇ ਨਾਲ ਆ ਗਈ ਤੇ ਇਸ ਨੂੰ ਇਹ ਫਿਰ ਗੋਲਡਨ ਟੈਂਪਲ ਹਰਿਮੰਦਰ ਸਾਹਿਬ ਵਾਲੇ ਪਾਸੇ ਲੈ ਗਿਆ ਤੇ ਜਿਸ ਉੱਥੇ ਜਾ ਕੇ ਇਹਦੇ ਤੋਂ ਇਹਦਾ ਮੋਬਾਈਲ ਵੀ ਖੋਹ ਕੇ ਤੇ ਉੱਥੋਂ ਫਰਾਰ ਹੋ ਗਿਆ। ਤੇ ਆਪਾਂ ਕੰਪਲੇਂਟ ਦੇ ਉੱਪਰ ਐਫ ਆਈ ਆਰ ਦਰਜ ਕਰ ਰਹੇ ਹਾਂ ਤੇ ਜਲਦ ਹੀ ਜਿਹੜਾ ਕਲਪਰਿਟ ਹੈਗਾ ਜਾਂ ਦੋਸ਼ੀ ਹੈਗਾ, ਉਹਨੂੰ ਫੜ ਫੜਿਆ ਜਾਊਗਾ।